ਚਾਰ E L Ds ਹੋਰ ਜਿਹੜੀਆਂ ਆ ਉਹ ਰਿਵੋਕ ਕਰ ਦਿੱਤੀਆਂ ਗਈਆਂ ਆ। ਕੋਲੰਬਸ E L D, ਜਿਹਦਾ ਮਾਡਲ ਨੰਬਰ C U S ਹੈਗਾ ਆ, master E L D model M M E L D number two, M E L D number three ਤੇ M E L D number four। Master E L D ਦੇ ਤਿੰਨੇ ਮਾਡਲ ਜਿਹੜੇ ਆ ਉਹ ਜਿਹੜੇ ਆ ਰਿਮੂਵ ਕਰ ਦਿੱਤੇ ਗਏ ਆ ਜਿਹੜੀ ਆਥੋਰਾਈਜ਼ਡ ਲਿਸਟ ਹੈਗੀ ਉਹਦੇ ਚੋਂ। ਸੋ ਇਹਨਾਂ ਦੀ ਜਿਹੜੀ ਜਿਹੜੇ ਵੀ ਇਹ ਡਿਵਾਈਸਸ ਯੂਜ਼ ਕਰਦੇ ਹੈਗੇ ਆ, ਉਹਨਾਂ ਦੀ ਹਦਾਇਤ ਹੈਗੀ ਆ ਕਿ ਆਉਣ ਵਾਲੇ ਸੱਠ ਦਿਨ ਤੱਕ ਉਹ ਪੇਪਰ ਲੌਗ ਤੇ ਚਲੇ ਜਾਣ ਰਾਈਟ ਅਵੇ। ਫਰਵਰੀ ਨੌ ਦੋ ਹਜ਼ਾਰ ਪੱਚੀ ਤੱਕ ਉਹਨਾਂ ਕੋਲ ਟਾਈਮ ਹੈਗਾ ਆ ਆਪਣੇ ਨਵੇਂ ਡਿਵਾਈਸਸ ਲਾ ਕੇ ਤੇ ਆਪਣੇ ਨਵੇਂ ਡਿਵਾਈਸਸ ਦੇ ਉੱਤੇ ਕੰਮ ਕਰਨ ਦੇ ਲਈ। ਸੋ ਇਹ ਜਿਹੜੀਆਂ ਚਾਰ E L Ds ਹੈਗੀਆਂ, ਇਹ F M C S A ਨੇ ਰਿਵੋਕ ਕਰ ਦਿੱਤੀਆਂ ਹੈਗੀਆਂ। ਸੋ ਸਾਨੂੰ ਇਹ ਕਾਲ ਆਉਂਦੀਆਂ ਹੁੰਦੀਆਂ ਕਿ ਜਿਹੜੀਆਂ ਕਿਹੜੀਆਂ E L Ds ਜਿਹੜੀਆਂ ਆਥੋਰਾਈਜ਼ ਹੈਗੀਆਂ। ਤੁਸੀਂ ਨਾਟਾ ਦੀ ਵੈਬਸਾਈਟ ਤੇ ਜਾ ਕੇ ਰਿਸੋਰਸ ਟੈਬ ਦੇ ਥੱਲੇ ਜਿਹੜੀ ਆ ਅਪਰੂਵਡ E L D ਦੀ ਲਿਸਟ ਦੇਖ ਸਕਦੇ ਹੈਗੇ ਆ। ਮੈਂ ਫਿਰ ਇੱਕ ਵਾਰੀ ਸਾਰੇ ਆਪਣੇ ਟਰੱਕਰ ਕਮਿਊਨਿਟੀ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਕੋਈ ਵੀ ਐਸੀ E L D use ਕਰ ਰਹੇ ਆ ਜਿਹੜੀ ਐਡਿਟ ਹੋ ਜਾਂਦੀ ਆ ਜਾਂ ਐਡਿਟ ਹੋ ਸਕਦੀ ਆ, ਉਹਦੇ ਚਾਂਸਸ ਬੰਦ ਹੋਣ ਦੇ ਬਹੁਤ ਜ਼ਿਆਦਾ ਹੈਗੇ ਆ ਨੀਅਰ ਫਿਊਚਰ ਦੇ ਵਿੱਚ। ਸੋ ਇਸ ਕਰਕੇ ਕੋਸ਼ਿਸ਼ ਕਰੋ ਵੀ ਉਸ E L D ਤੇ ਆਉਣ ਦੀ ਜਿਹੜੀ E L D edit ਨਹੀਂ ਹੁੰਦੀ। ਚਾਰ E L Ds ਹੋਰ ਜਿਹੜੀਆਂ ਆ ਉਹ ਰਿਵੋਕ ਕਰ ਦਿੱਤੀਆਂ ਗਈਆਂ ਆ। ਕੋਲੰਬਸ E L D, ਜਿਹਦਾ ਮਾਡਲ ਨੰਬਰ C U S ਹੈਗਾ ਆ, master E L D model M M E L D number two, M E L D number three ਤੇ M E L D number four। Master E L D ਦੇ ਤਿੰਨੇ ਮਾਡਲ ਜਿਹੜੇ ਆ ਉਹ ਜਿਹੜੇ ਆ ਰਿਮੂਵ ਕਰ ਦਿੱਤੇ ਗਏ ਆ ਜਿਹੜੀ ਆਥੋਰਾਈਜ਼ਡ ਲਿਸਟ ਹੈਗੀ ਉਹਦੇ ਚੋਂ। ਸੋ ਇਹਨਾਂ ਦੀ ਜਿਹੜੀ ਜਿਹੜੇ ਵੀ ਇਹ ਡਿਵਾਈਸਸ ਯੂਜ਼ ਕਰਦੇ ਹੈਗੇ ਆ, ਉਹਨਾਂ ਦੀ ਹਦਾਇਤ ਹੈਗੀ ਆ ਕਿ ਆਉਣ ਵਾਲੇ ਸੱਠ ਦਿਨ ਤੱਕ ਉਹ ਪੇਪਰ ਲੌਗ ਤੇ ਚਲੇ ਜਾਣ ਰਾਈਟ ਅਵੇ। ਫਰਵਰੀ ਨੌ ਦੋ ਹਜ਼ਾਰ ਪੱਚੀ ਤੱਕ ਉਹਨਾਂ ਕੋਲ ਟਾਈਮ ਹੈਗਾ ਆ ਆਪਣੇ ਨਵੇਂ ਡਿਵਾਈਸਸ ਲਾ ਕੇ ਤੇ ਆਪਣੇ ਨਵੇਂ ਡਿਵਾਈਸਸ ਦੇ ਉੱਤੇ ਕੰਮ ਕਰਨ ਦੇ ਲਈ। ਸੋ ਇਹ ਜਿਹੜੀਆਂ ਚਾਰ E L Ds ਹੈਗੀਆਂ, ਇਹ F M C S A ਨੇ ਰਿਵੋਕ ਕਰ ਦਿੱਤੀਆਂ ਹੈਗੀਆਂ। ਸੋ ਸਾਨੂੰ ਇਹ ਕਾਲ ਆਉਂਦੀਆਂ ਹੁੰਦੀਆਂ ਕਿ ਜਿਹੜੀਆਂ ਕਿਹੜੀਆਂ E L Ds ਜਿਹੜੀਆਂ ਆਥੋਰਾਈਜ਼ ਹੈਗੀਆਂ। ਤੁਸੀਂ ਨਾਟਾ ਦੀ ਵੈਬਸਾਈਟ ਤੇ ਜਾ ਕੇ ਰਿਸੋਰਸ ਟੈਬ ਦੇ ਥੱਲੇ ਜਿਹੜੀ ਆ ਅਪਰੂਵਡ E L D ਦੀ ਲਿਸਟ ਦੇਖ ਸਕਦੇ ਹੈਗੇ ਆ। ਮੈਂ ਫਿਰ ਇੱਕ ਵਾਰੀ ਸਾਰੇ ਆਪਣੇ ਟਰੱਕਰ ਕਮਿਊਨਿਟੀ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਕੋਈ ਵੀ ਐਸੀ E L D use ਕਰ ਰਹੇ ਆ ਜਿਹੜੀ ਐਡਿਟ ਹੋ ਜਾਂਦੀ ਆ ਜਾਂ ਐਡਿਟ ਹੋ ਸਕਦੀ ਆ, ਉਹਦੇ ਚਾਂਸਸ ਬੰਦ ਹੋਣ ਦੇ ਬਹੁਤ ਜ਼ਿਆਦਾ ਹੈਗੇ ਆ ਨੀਅਰ ਫਿਊਚਰ ਦੇ ਵਿੱਚ। ਸੋ ਇਸ ਕਰਕੇ ਕੋਸ਼ਿਸ਼ ਕਰੋ ਵੀ ਉਸ E L D ਤੇ ਆਉਣ ਦੀ ਜਿਹੜੀ E L D edit ਨਹੀਂ ਹੁੰਦੀ। ਚਾਰ E L Ds ਹੋਰ ਜਿਹੜੀਆਂ ਆ ਉਹ ਰਿਵੋਕ ਕਰ ਦਿੱਤੀਆਂ ਗਈਆਂ ਆ। ਕੋਲੰਬਸ E L D, ਜਿਹਦਾ ਮਾਡਲ ਨੰਬਰ C U S ਹੈਗਾ ਆ, master E L D model M M E L D number two, M E L D number three ਤੇ M E L D number four। Master E L D ਦੇ ਤਿੰਨੇ ਮਾਡਲ ਜਿਹੜੇ ਆ ਉਹ ਜਿਹੜੇ ਆ ਰਿਮੂਵ ਕਰ ਦਿੱਤੇ ਗਏ ਆ ਅਹ, ਜਿਹੜੀ ਆਥੋਰਾਈਜ਼ਡ ਲਿਸਟ ਹੈਗੀ ਉਹਦੇ ਚੋਂ। ਸੋ ਇਹਨਾਂ ਦੀ ਜਿਹੜੀ ਅਹ, ਜਿਹੜੇ ਵੀ ਇਹ ਡਿਵਾਈਸਸ ਯੂਜ਼ ਕਰਦੇ ਹੈਗੇ ਆ, ਉਹਨਾਂ ਦੀ ਹਦਾਇਤ ਹੈਗੀ ਆ ਕਿ ਆਉਣ ਵਾਲੇ ਸੱਠ ਦਿਨ ਤੱਕ ਉਹ ਪੇਪਰ ਲੌਗ ਤੇ ਚਲੇ ਜਾਣ ਰਾਈਟ ਅਵੇ। ਫਰਵਰੀ ਨੌਂ ਦੋ ਹਜ਼ਾਰ ਪੱਚੀ ਤੱਕ ਉਹਨਾਂ ਕੋਲ ਟਾਈਮ ਹੈਗਾ ਆ ਆਪਣੇ ਨਵੇਂ ਡਿਵਾਈਸਸ ਲਾ ਕੇ ਤੇ ਆਪਣੇ ਨਵੇਂ ਡਿਵਾਈਸਸ ਦੇ ਉੱਤੇ ਕੰਮ ਕਰਨ ਦੇ ਲਈ। ਸੋ ਇਹ ਜਿਹੜੀਆਂ ਚਾਰ E L Ds ਹੈਗੀਆਂ, ਇਹ F M C S A ਨੇ ਰਿਵੋਕ ਕਰ ਦਿੱਤੀਆਂ ਹੈਗੀਆਂ। ਸੋ ਸਾਨੂੰ ਇਹ ਕਾਲ ਆਉਂਦੀਆਂ ਹੁੰਦੀਆਂ ਕਿ ਜਿਹੜੀਆਂ ਅਹ, ਕਿਹੜੀਆਂ E L Ds ਜਿਹੜੀਆਂ ਆਥੋਰਾਈਜ਼ ਹੈਗੀਆਂ। ਤੁਸੀਂ ਨਾਟਾ ਦੀ ਵੈਬਸਾਈਟ ਤੇ ਜਾ ਕੇ ਰਿਸੋਰਸ ਟੈਬ ਦੇ ਥੱਲੇ ਜਿਹੜੀ ਆ ਅਪਰੂਵਡ E L D ਦੀ ਲਿਸਟ ਦੇਖ ਸਕਦੇ ਹੈਗੇ ਆ। ਅਹ ਮੈਂ ਫਿਰ ਇੱਕ ਵਾਰੀ ਅਹ ਸਾਰੇ ਆਪਣੇ ਟਰੱਕਰ ਕਮਿਊਨਿਟੀ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਕੋਈ ਵੀ ਐਸੀ E L D use ਕਰ ਰਹੇ ਆ ਜਿਹੜੀ ਐਡਿਟ ਹੋ ਜਾਂਦੀ ਆ ਜਾਂ ਐਡਿਟ ਹੋ ਸਕਦੀ ਆ, ਉਹਦੇ ਚਾਂਸਸ ਬੰਦ ਹੋਣ ਦੇ ਬਹੁਤ ਜ਼ਿਆਦਾ ਹੈਗੇ ਆ ਨੀਅਰ ਫਿਊਚਰ ਦੇ ਵਿੱਚ। ਸੋ ਇਸ ਕਰਕੇ ਕੋਸ਼ਿਸ਼ ਕਰੋ ਵੀ ਉਸ E L D ਤੇ ਆਉਣ ਦੀ ਜਿਹੜੀ E L D edit ਨਹੀਂ ਹੁੰਦੀ।